ਹਾਂਜੀ ਬਾਈ ਜੀ, ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਟਾਈਮ ਤਕਰੀਬਨ 6 ਵੱਜਣ 'ਚ 8-9 ਕੁ ਮਿੰਟ ਰਹਿੰਦੇ ਨੇ। ਅਸੀਂ ਜਾ ਰਹੇ ਹਾਂ ਹੁਣ ਬਰਨਾਲੇ, ਮੇਰੇ ਨਾਲ ਮੇਰਾ ਦੋਸਤ ਆ ਜੈਬ, ਤੇ ਬਰਨਾਲੇ ਤੋਂ ਲਿਆਉਂਦੇ ਆ ਬਾਈ ਮਠਿਆਈ ਤੇ ਸਬਜ਼ੀ ਭਾਜੀ, ਕਿਉਂ ਕੱਲ੍ਹ ਨੂੰ ਜਨਮ ਦਿਨ ਆ ਆਪਣੇ ਮਨਵੀਰ ਦਾ, ਇੱਥੇ ਹੀ ਮਨਾਵਾਂਗੇ ਪੂਰਾ ਵਧੀਆ। ਉਸੇ ਕਰਕੇ ਬਰਨਾਲੇ ਤੋਂ ਹੀ ਲਿਆਵਾਂਗੇ ਸਾਰਾ ਸਮਾਨ, ਤੇ ਇਹ ਤੋਂ ਬਾਅਦ ਫਿਰ ਹਲਵਾਈ ਆਊ, ਤਿਆਰੀ ਤੂਰੀ ਕਰੂਗਾ। ਵਧੀਆ ਪੂਰੇ ਸ਼ੌਂਕ ਨਾਲ ਸਾਰਾ ਪਾਰਟੀ ਕਰਨੀ ਹੈਗੀ। ਮਨਵੀਰ ਨੇ ਫਿਰ ਬਾਹਰ ਹੀ ਜਾਣਾ, ਇਸੇ ਕਰਕੇ ਹੁਣ ਸਮਾਨ ਲੈ ਕੇ ਆਉਣੇ ਆ। ਬਣੇ ਰਹੋ ਸਾਰੀਆਂ ਵੀਡੀਓ ਨਾਲ ਬਰਥਡੇ ਦੀਆਂ, ਤੇ ਜਿੰਨੇ ਵੀ ਯਾਰ ਪ੍ਰੋਗਰਾਮ ਹੋਣਗੇ ਆਪਣੇ ਘਰ 'ਚ ਉਹਦੇ ਸੈਲੀਬ੍ਰੇਸ਼ਨ ਕਰਦੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਹਾਂਜੀ, ਸਬਜ਼ੀ ਮੰਡੀ ਤੋਂ ਆਪਾਂ ਸਬਜ਼ੀ ਲੈ ਲਈ ਆ। ਘੰਟਾ ਡੇਢ ਘੰਟਾ ਲੱਗ ਗਿਆ ਆਪਾਂ ਨੂੰ ਇੱਥੇ। ਹੁਣ ਮਾੜਾ ਜਿਹਾ ਬਾਹਰ ਹੀ ਨਿਕਲ ਕੇ ਬਲੌਗਿੰਗ ਬਣਾਉਣ ਲੱਗਿਆ। ਇਹ ਆ ਆਪਣੀ ਬਰਨਾਲਾ ਮੰਡੀ। ਬਾਈ ਤੋਂ ਲੈਤਾ ਆਪਾਂ ਨੇ ਪਪੀਤਾ। ਜੈਬ ਕੀ ਪਪੀਤਾ ਲੈ ਲਿਆ?
ਹੈ? ਪਪੀਤਾ ਲੈ ਲਿਆ ਜੀ।
ਠੀਕ। ਤੇ ਬਾਈ ਤੋਂ ਲੈਤਾ ਪਪੀਤਾ ਆਪਾਂ ਨੇ। ਮੰਡੀ ਬਾਈ ਬਹੁਤ ਸਸਤੀ ਆ। ਗੋਭੀ 8 ਰੁਪਏ, ਮੰਦਾ ਹੀ ਆ ਮਾਲ। ਬਾਹਰੇ ਆਪਾਂ ਨੂੰ ਦੁਕਾਨ ਉਧਰ ਬਾਹਲੀ ਮਹਿੰਗੀ ਮਿਲਦੀ ਆ ਜਿਹੜੇ ਆਪਾਂ ਰੇਹੜਿਆਂ ਵਾਲੇ ਤੋਂ ਲੈਂਦੇ ਹਾਂ।
ਕਿੰਨੇ ਕਿੰਨੇ ਮੌਲੀਆਂ ਬਾਈ?
ਟਾਈਮ ਹੋ ਗਿਆ ਸ਼ਾਮ ਦਾ, ਹਾਂ 5 ਵੱਜ ਗਏ ਨੇ, ਪੂਰੇ ਪੂਰੇ 5 ਵੱਜ ਗਏ ਨੇ ਸ਼ਾਮ ਦੇ। ਤੇ ਹਲਵਾਈ ਸਾਹਿਬ ਪਹੁੰਚ ਚੁੱਕੇ ਨੇ। ਗੋਭੀ ਦੀ ਤਿਆਰੀ ਹੋ ਰਹੀ ਆ ਪਹਿਲਾਂ, ਹੁਣੇ ਕੱਢਣੇ ਕੱਚੇ ਪਕੌੜੇ ਤੇ ਭੱਠੀ ਚੜਾਵਾਂਗੇ। ਤੇ ਸਮਾਨ ਟੈਂਟ ਦਾ ਆ ਚੁੱਕਿਆ। ਇੱਧਰ ਭਾਂਡੇ ਬਰਤਨ ਜੋ ਧੂਰੀ ਚੱਕ ਲਿਆਏ ਸਾਰੇ ਸਾਫ਼ ਸਫਾਈ ਤੇ ਲਾਏ ਤੇ ਹੁਣ ਕਰਨਗੇ। A to Z ਚੀਜ਼ ਲਿਆਂਦੀ ਪਈ ਆ ਜਿਹੜੀ ਹੁਣ ਸਾਰੀ ਸਾਫ਼ ਸਫਾਈ ਕਰਨਗੇ ਹੁਣ ਇਹਦੀ। ਤੇ ਨੀਤੂ ਖੜਿਆ, ਨੀਤੂ ਕੀ ਕਰਦੀ ਨੇ? ਠੀਕ ਹੈ, ਠੀਕ। ਪਹਿਲਾਂ ਗੋਭੀ ਵਾਲੇ ਤੇ ਫਿਰ ਸਾਰੇ A to Z ਚੀਜ਼ ਤਿਆਰ ਕਰੂਗਾ। ਹੁਣ ਤਾਰਾ ਆ ਗਿਆ। ਤਾਰੇ ਤੂੰ ਜੋਗਿੰਦਰ ਨਹੀਂ ਆਇਆ ਹੋਇਆ? ਚਾਹ ਪੀ ਰਿਹਾ ਸਿਰ।
ਉਹ ਯਾਰ ਉਹ ਹੁਣ ਮੈਨੂੰ ਹੁਣ ਫੋਨ ਕਰਿਆ ਯਾਰ ਉਹਨੇ।
ਸੁਖਪਾਲ ਕਰ ਦੋ ਬਾਈ ਸਾਰੀ ਤਿਆਰੀ।
ਪਹਿਲਾਂ ਕਹਿੰਦੇ ਸਾਡੇ ਡੱਬੇ ਬਣਾ ਕੇ ਜਾਓ ਜਿਹੜੇ ਉਦਘਾਟਨ ਦੀ ਹੈ।
ਸੁਣਾ ਸੀਰਾ ਗੱਲ। ਸੀਰਾ ਬਾਈ ਸਭ ਤੋਂ ਆਪਣਾ ਜਦੋਂ ਦਾ ਆਪਾਂ YouTube ਸ਼ੁਰੂ ਕਰਿਆ, ਪਹਿਲਾਂ Facebook ਉਹਦੇ ਨਾਲ ਆਪਣੇ ਸੀਰੇ ਨੇ ਆਪਣੇ ਚੈਨਲ 'ਚ ਬਹੁਤ ਵੀਡੀਓ 'ਚ ਆਇਆ ਆਪਣੀਆਂ 'ਚ, ਤੇ ਬਹੁਤ ਵੀਡੀਓ ਦੇਖੀਆਂ ਨੇ ਤੁਸੀਂ ਨੇ। ਉਹ ਲਾਈਟ ਆ ਗਈ, ਮੋਟਰ ਚਲਾ ਲਓ। ਤੇ ਬਾਈ ਕਣਕ ਪੱਕਣ ਕਾਰਨ ਹੁਣ ਲਾਈਟ ਵੀ 5 ਵਜੇ ਆਉਂਦੀ ਹੈਗੀ, ਜਮਾਂ ਸਹੀ 5:02-3 ਮਿੰਟਾਂ ਤੇ ਲਾਈਟ ਆ ਗਈ ਆ। ਤੇ ਇੱਕ ਵੀਰਾਂ ਨੂੰ ਬੇਨਤੀ ਹੈ ਕਿ ਟਰਾਂਸਫਾਰਮਰ ਕੋਲ ਸਾਰੇ ਆਪੋ ਆਪਣੀ ਕਣਕ ਕੱਟ ਲਵੋ ਤੇ ਗੁੱਡ ਦਿਓ। ਕਿਉਂ ਬਾਈ, ਜਿਹੜੀ ਅੱਗ ਤਾਈਓ ਲਾਈਟ ਦੇ ਨੇ ਕੱਟਦੇ ਨੇ। ਹੈਂ 30 ਕੌਲੀਆਂ ਪੁੱਤ, ਪਰਚੀ ਬਣਾਈ ਬੈਠੇ ਹੋ? 40 ਕੌਲੀਆਂ ਨੇ, ਕੌਲੀਆਂ ਥੋੜ੍ਹੀਆਂ ਨੇ ਯਾਰ। ਹੈਂ
60 ਨੇ।
ਠੀਕ ਹੈ। ਤੇ ਚਮਚੇ ਪੁੱਤ?
ਇਹ ਚਮਚੇ ਹੈਗੇ ਨੇ।
ਫਿਰ ਪਰਚੀ ਤੇ ਲਿਖ ਸਾਰਾ ਕੁਛ ਉੱਥੇ।
ਆਹ ਦੇ ਲਿਖਿਆ ਹੋਇਆ।
ਲਿਖਿਆ ਹੋਇਆ।
ਖੜਾ ਦੱਸਦਾ। ਆਹ ਦੇਖੋ।
ਕਿੰਨਾ?
ਕਿੱਥੇ ਜੀ? ਮੈਂ ਫੋਨ ਲਾਈ ਜਾਂਦਾ, ਫੋਨ ਵੀ ਆਈ
30 ਤਾਂ ਪਲੇਟਾਂ ਨੇ,
ਹਾਂ,
ਜਾਂਦਾ ਸੀ ਯਾਰ, ਕਿਤੇ ਘਰ ਤੇ ਕਰਨ ਬਾਅਦ ਚ
60 ਕੌਲੀਆਂ ਨੇ,
ਹੂੰ
ਉਹ ਹੁਣੀ ਲਾ ਕੇ ਹਟਾ ਯਾਰ।
3 ਡੋਂਗੇ ਨੇ,
ਉਹ ਸਵਰਾਜ ਕਹਿੰਦਾ
ਹੂੰ
40 ਚਮਚੇ ਨੇ,
ਸਵੇਰੇ ਤੜਕੇ ਆਓ ਯਾਰ,
ਅੱਛਾ,
30 ਕੱਪ ਨੇ,
ਹੁਣ ਬੰਦਾ ਨਹੀਂ ਮਿਲ ਰਿਹਾ।
ਠੀਕ ਹੈ,
ਅਜੇ ਤਾਂ ਮਿਲ ਗਿਆ
2 ਟਰੇਆਂ ਨੇ
ਠੀਕ ਹੈ।
ਸਵਰਾਜ, ਕਹਿੰਦਾ ਮੈਂ ਨਹੀਂ ਜਾ ਰਿਹਾ, ਮੈਂ ਪਰਸੋਂ ਨੂੰ ਜਾਊਂਗਾ,
ਤੇ 25 ਕੁਰਸੀਆਂ ਨੇ। 25 ਕੁਰਸੀਆਂ ਨੇ,
ਵੇ ਅੱਗੇ ਉਹਦੇ ਪਏ।
ਮੈਂ ਪਰਸੋਂ ਨੂੰ ਜਾਊਂਗਾ,
25 ਕੁਰਸੀਆਂ ਨੇ,
ਪਰਸੋਂ ਨੂੰ ਜਾਊਂਗਾ ਕਹਿੰਦਾ।
ਠੀਕ
ਇੱਕ ਕੜਾਹੀ ਹੈਗੀ, ਇੱਕ ਡਾਲਾ ਗਾ,
ਠੀਕ ਠੀਕ ਹੈ ਜੀ, ਠੀਕ ਹੈ,
ਚੱਲ ਪਰਸੋਂ ਨੂੰ ਤਾਂ ਵਗ ਚੱਲਾਂਗੇ ਹਨਾ।
2 ਮੇਜ਼ ਨੇ,
ਠੀਕ ਹੈ, ਠੀਕ ਹੈ।
2 ਟੈਂਟ।
ਮੈਂ ਚੱਲ ਉਹਨੂੰ
ਤੇ ਉਹ ਲਿਆਏ ਸੀ ਟੈਂਟ ਲਿਆਇਆ ਸੀ?
ਹਾਂ, 2 ਟੈਂਟ।
ਉਹ ਕੰਧ ਤੇ ਆਪਾਂ ਨਾ ਮੇਖਾਂ ਨਾਲ ਫਿੱਟ ਕਰਾਵਾਂਗੇ, ਤੜਕੇ ਮਿਸਤਰੀ ਸੱਦਾਂਗੇ। ਗੁਰਜੀਤ ਨੂੰ ਸੱਦ ਕੇ ਲਿਆ।
ਇਹ ਕਹਿੰਦਾ ਪਰਸੋਂ ਨੂੰ ਤਾਂ,
ਇੱਕ,
ਲਿਆ ਪੁੱਤ, ਉਹ ਗਲਾਸ ਲਿਆ, ਕੰਚ ਦੇ ਗਲਾਸ।
ਹਾਂ, ਇੱਕ ਡਾਲਾ।
ਬਸ ਠੀਕ।
ਉਹ ਕਹਿੰਦਾ ਅਸੀਂ ਵੰਡਣੇ ਨੇ ਡੱਬੇ ਵੰਡ।
ਤੇ ਸਮਾਨ ਬਣ ਕੇ ਤਿਆਰ ਹੋ ਜੂ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਇੱਧਰ ਮੀਟਿੰਗ ਹੋ ਰਹੀ ਹੈ। ਕੀ ਮੀਟਿੰਗ ਚੱਲਦੀ ਹੈ? ਹੂੰ
ਮਾਸੀ ਦੀ ਕੁੜੀ ਆਈ ਸੀ ਭਈ, ਚਾਹ ਪਾਣੀ ਲੈ ਕੇ ਹਟਿਆ।
ਠੀਕ। ਮੈਂ ਤਾਂ ਹੁਣ ਮੇਰਾ ਮੋਬਾਈਲ ਠੀਕ ਹੋਇਆ। ਸਵੇਰੇ ਨਾ ਮੈਨੂੰ ਐਂ ਲੱਗਿਆ ਜਿਵੇਂ ਮੈਂ ਸਕਰੀਨ ਪਾਟਣ ਲੱਗ ਗਈ। ਹੁਣ ਮੈਨੂੰ ਹੁਣ ਚਲਾ ਹਜੇ ਵੀ ਐਂ ਲੱਗਦਾ ਵੀ ਵਿੱਚੋਂ। ਹਾਂ ਸੁਖਪਾਲ, ਤਿਆਰੀਆਂ ਨੇ ਭਾਈ। ਇਹ ਸਾਡੀ ਭਾਈ ਮੇਰੀ ਭਤੀਜੀ ਗੁਗਲੀ ਆਈ ਆ। ਕਹਿੰਦਾ ਪਰ ਗੁਗਲੀ ਕਿੰਨੇ ਪਿਆਰ ਦਿੰਦਾ, ਜਿਵੇਂ ਨੀਤੂ ਜੋਤ ਆਪਾਂ ਛੋਟੇ ਨਾਲ ਹੀ ਲੈਂਦੇ ਹਾਂ।
ਪਿਆਰ ਦੇ ਨਾਲ, ਪਿਆਰ ਦੇ ਨਾਂ ਦੋ ਦੋ ਹੁੰਦੇ ਨੇ ਭਾਈ।
ਬੀਬੀ ਸੱਦ ਲਾ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਬਹੁਤ ਖੁਸ਼ ਹਾਂ ਜੀ। ਮੇਰਾ ਬੇਟਾ ਮੇਰੀ ਦੋਹਤੀ ਦਾ ਜਨਮ ਦਿਨ ਮਨਾ ਰਿਹਾ ਹੈ। ਮੈਂ ਬਹੁਤ ਖੁਸ਼ ਹਾਂ, ਇੰਨੀ ਖੁਸ਼ੀ ਆ ਮੈਨੂੰ ਬਹੁਤ ਹੀ ਜ਼ਿਆਦਾ।
ਰੋ ਨਾ ਭਾਈ।
ਮੈਂ ਤਾਂ ਖੁਸ਼ੀ ਚ ਆਉਂਦਾ ਰੋਣ ਕੀ ਕਰਾਂ।
ਹੈਂ, ਜੇ ਅੱਜ ਪਾਪਾ ਹੁੰਦਾ ਬਹੁਤ ਚਾਅ ਕਰਦੇ ਨਾ।
ਬਹੁਤ ਇਹਨੂੰ ਭਾਣਜੀ ਪਿਆਰੀ ਆ, ਬਹੁਤ ਮਾਮੀ ਨੂੰ ਦੋਹਤੀ ਪਿਆਰੀ ਹੈ, ਮਾਮੇ ਨੂੰ ਭਾਣਜੀ ਪਿਆਰੀ ਹੈ। ਉਹਦਾ ਹੈਪੀ ਬਰਥਡੇ ਮਨਾ ਰਹੇ ਨੇ ਜੀ। ਮੈਂ ਬਹੁਤ ਖੁਸ਼ ਹਾਂ, ਮੈਥੋਂ ਖੁਸ਼ੀ ਚੱਕੀ ਨਹੀਂ ਜਾਂਦੀ, ਇੰਨੀ ਖੁਸ਼ ਹਾਂ ਮੈਂ।
ਮੈਂ ਪਾਪਾ ਹੁੰਦਾ ਕਿੰਨਾ ਚਾਅ ਕਰਦਾ, ਪਾਪਾ ਹੁੰਦਾ ਮੈਂ ਅੱਜ ਕਿੰਨਾ ਚਾਅ ਕਰਦਾ।
ਪਾਪਾ ਹੁੰਦਾ ਉਹ ਉਦੋਂ ਬਾਹਲਾ ਖੁਸ਼ ਹੁੰਦਾ, ਉਹ ਉਦੋਂ ਬਾਹਲਾ ਖੁਸ਼ ਹੁੰਦਾ।
ਇਹ ਸਾਡੇ ਭਾਈ ਫਾਦਰ ਸਾਹਿਬ ਨੇ,
ਖੁਸ਼ ਇਹ ਹੁਣ ਤਾਂ
ਬਲਜਿੰਦਰ ਸਿੰਘ ਸਾਡਾ ਭਾਈ ਫੌਜੀ ਸਾਹਿਬ।
ਮੰਮੀ ਦੀ ਤੇ ਪਾਪੇ ਦੀ ਫੋਟੋ ਦਿਖਾਈ ਵਿਆਹ ਈ।
ਹਾਂ, ਕੱਲ ਵੀਡੀਓ 'ਚ ਕਹਿੰਦੇ ਤੁਹਾਡੇ ਤਾਂ ਬਾਹਲੀਆਂ ਫੋਟੋ ਲੱਗੇ ਨੇ, ਸਾਡੀਆਂ ਮੈਂ ਸਾਰੀਆਂ ਦਿਖਾਈਆਂ ਨੇ, ਸਾਹਮਣੇ ਪਏ ਨੇ ਇੱਧਰ।
ਗੁਰਮੀਤ ਨੂੰ ਕਹਦੇ ਆ ਜਾ ਵੀਡੀਓ ਚ ਕਰੇ।
ਗੁਰਮੀਤ ਅੱਜ ਧਰ ਰਹੀ ਆ ਸ਼ੋਰੂਮ ਚ ਸਮਾਨ।
ਠੀਕ ਹੈ।
ਹੈਂ, ਫੇਰ ਵਿਹਲੀ ਹੋ ਕੇ ਗੱਲ ਕਰੂ ਵਿਚਾਰੀ ਨੇ, ਪਹਿਲਾਂ ਚੱਕ ਚੱਕ ਆਪਦੇ ਉੱਧਰ।
ਹੁਣ ਤਾਂ ਇਹ ਪਤਾ ਵੀ ਨਹੀਂ ਕੀ ਤਿਆਰੀ ਕਰੀ ਆ ਬਾਈ, ਆਈ ਨਹੀਂ ਪਤਾ ਲੱਗੂ ਵੀ ਤਰਸੇਮ ਸਾਰਾ ਕੁਝ ਓਕੇ ਕਰੀ ਬੈਠਾ।
ਉਹਨੂੰ ਤਾਂ ਆਏ ਤੋਂ ਪਤਾ ਲੱਗੂ, ਤੇਰੇ ਸਿਰ ਤੇ ਉਹਨੂੰ ਕੀ ਫਿਕਰ ਹੈ? ਤੂੰ ਕੱਲ ਦਾ ਲੱਗਿਆ ਢੋਆ ਢਾਈ ਕਰਨ।
ਨੀਤੂ, ਤੂੰ ਵੀ ਸੁਣਾ ਗੱਲਬਾਤ ਕੋਈ, ਕੀ ਗੱਲ ਹੈ?
ਇਹ ਪੜ੍ਹ ਕੇ ਆਈ ਹੈ, ਥੱਕੀ ਪਈ ਹੈ।
ਉਹਦੇ ਨਹੀਂ ਕੱਲ ਨੂੰ ਛੁੱਟੀ ਆ, ਮੌਜਾਂ ਮਾਣੋ। ਕੋਈ ਨਾ ਛੁੱਟੀ ਮਾਰ ਲਓ ਆਪਣਾ ਉਧਰ ਵੀ ਮੈਂ ਜਾ ਕੇ ਆਇਆ।
ਆ ਗਈ ਹੈ ਨਾ ਉਧਰੋਂ।
ਇਹ ਇੱਥੇ ਫੋਟੋ ਵਾਸਤੇ ਹੀ ਲਿਆਂਦਾ ਆਪਾਂ ਸਪੈਸ਼ਲ।
ਮੂਹਰੇ ਸੋਫਾ ਧਰ ਕੇ ਇੱਥੇ ਬਿਠਾ ਕੇ ਕੇਕ ਮੂਹਰੇ ਕੱਟਿਆ ਜਾਊਗਾ। ਹਾਂ, ਇਹ ਆਪਣਾ ਮੇਰੇ ਤਾਂ ਹੱਥ ਨਹੀਂ ਜਾਂਦਾ ਗਰੁੱਪ ਤੇਰੇ ਕੋਲ
ਨੀਤੂ ਮਗਰ ਲੁੱਗੀ। ਬਹੁਤ ਚਾਅ ਬਾਈ।
ਲਵਾ ਲਾਂਗੇ।
ਠੀਕ ਹੈ, ਨਾਲੇ ਉਹ ਲਵਾ ਲਈ। ਹਾਂ।
ਨਹੀਂ ਤੇ ਵਿੱਚ ਨਾ ਲੁੱਕ, ਇੱਧਰ ਆ ਜਾ। ਇਹਨੂੰ ਆਈ ਰੱਖ ਦੇ, ਆਈ ਰੱਖ ਦਿੰਦੇ ਹਨਾ।
ਬਾਈ, ਕਿਹੜੀ ਵੀਡੀਓ ਬਣਾਈ, ਕਿਹੜੀ ਛੱਡੀ ਐ, ਉਲਝੇ ਜੇ ਪਿਆਂਗੇ। ਤੇ ਖਿੱਚ ਲਓ ਤਿਆਰੀ ਪੂਰੀ। ਮਾਂ ਧਾਰ ਚੋਲਾ ਤੂੰ ਕਮਾਇ ਚੋ, ਮਾਂ ਧਾਰ ਚੋਲੀ ਗਾਈ ਮੈਂ ਚੋ ਲਿਆਉਣਾ, ਤੂੰ ਆ ਮੈਂ ਦੀ ਕੱਢ ਦੇ। ਠੀਕ ਹੈ।
ਦਹੀਂ ਵਾਲਾ ਦੁੱਧ ਰੱਖ ਲਿਆ ਮੁਕਾ ਕੇ, ਕੱਚਾ ਪਾ ਦਾਂਗੇ।
ਮਾੜੇ ਹੁਣ ਭਾਈ ਦਹੀਂ ਵੱਧ ਹੀ ਰਹਿ ਜਾ, ਕੋਈ ਘੱਟ ਨਾ ਰੱਖੀ। ਦੁੱਧ ਸਵੇਰੇ ਘਰਾਂ ਚੋਂ ਆਜੂ ਆਪਣੇ ਬਹੁਤ।
ਖੜ ਜਾ, ਮੈਨੂੰ ਇਹਦਾ ਕਰਨ ਦੇ ਪਹਿਲਾਂ।
ਦੁੱਧ ਤੜਕੇ ਘਰਾਂ ਚੋਂ ਵੀ ਆਜੂ।
12 ਨੂੰ ਬਾਈ ਚੱਲਾਂਗੇ।
ਨੀਤੂ, ਤੂੰ ਵੀ ਤਿਆਰੀ ਤੁਰੀ ਕਰ ਲੈ ਕੋਈ ਤੜਕੇ। ਸੂਟ ਸਾਟ ਹੈਗਾ ਤੇਰੇ ਕੋਲ? ਨਹੀਂ ਦਵਾ ਲਿਓ, ਹੋਰ ਵਧੀਆ ਰੈਡੀਮੇਡ ਮਿਲਦੇ ਨੇ ਹੁਣ ਤਾਂ ਪੂਰੇ ਟੌਪ ਦੇ ਸੂਟ ਹੈ। ਸਵੇਰੇ ਦਵਾ ਲਿਓ। ਤੇ ਹੋ ਗਿਆ ਕੰਮ ਪੂਰਾ। ਇੱਧਰ ਮਿਰਚ ਵਾਲਾ ਪਕੌੜਾ ਬਣੂਗਾ ਤੇ ਨਾਲ ਗੋਭੀ ਪਕੌੜਾ। ਤੇ ਕਰ ਰਹੇ ਨੇ ਉਧਰ ਭਾਂਡਿਆਂ ਦੀ ਸਾਫ ਸਫਾਈ। ਦਵਿੰਦਰ ਸਜਾਵਟੀ ਚੀਜ਼ਾਂ ਦੀ ਕੱਢ ਰਿਹਾ ਸਾਰਾ ਕੁਝ, ਸਜਾਵਟ ਕਰਨੀ ਇਹਦੀ। ਹਾਂ ਜੋਤ, ਕਿਵੇਂ ਗੱਲ? ਸਾਰਾ ਪਰਿਵਾਰ ਹੀ ਲੱਗਿਆ ਪਿਆ ਕੰਮ ਬਾਈ। ਆਪਣਾ ਕੰਮ ਵੀਡੀਓ ਬਣਾਉਣ ਦਾ। ਆਪਾਂ ਕੱਲ੍ਹ ਦੇ ਪਰਸੋਂ ਹੀ ਲੱਗਿਆ ਕੰਮ ਕਰਨ, ਅੱਜ ਆਪਣਾ ਵੀਡੀਓ ਦਾ ਸਪੈਸ਼ਲ ਕੰਮ।
ਮਿਸਤਰੀ ਆਉਣਾ ਹੈਗਾ।
ਮਿਸਤਰੀ ਆਉਣਾ। ਹੋ ਰਹੀ ਹੈ ਇੱਧਰ ਆਲੂਆਂ ਦੀ ਤਬਾਈ। ਇਹ ਪੋਪਲਾ ਮਿਰਚ ਬਣਾਉਣੀ ਆ ਬਾਈ, ਪੋਪਲਾ ਮਿਰਚ ਕਹਿੰਦੇ ਨੇ। ਇਹਨਾਂ 'ਚ ਭਰੂਗਾ ਇਹ ਆਲੂ, ਆਲੂ ਭਰੂਗਾ ਤਾਰਾ। ਇਹ ਵੈਰਾਈਟੀ ਵਧਾਉਣੀ ਆਪਾਂ ਇਹਦੇ ਨਾਲ। ਕੀ ਹੋਗਾ ਸੀਰੇ? ਉਧਰ ਆਪਣੇ ਲਵੇਰੀਆਂ ਚੋ ਰਹੇ ਨੇ।
ਤਿਆਰੀ ਪੂਰੇ ਜ਼ੋਰਾਂ ਤੇ ਆ। Welcome ਆ ਮਨਵੀਰ, ਆਓ ਪਹੁੰਚੋ ਪੁੱਤ। ਤਾਰਾ ਲੱਗ ਗਿਆ ਕਰਨ ਹੁਣ ਆਲੂਆਂ ਦੀ ਕਟਾਈ। ਤੇਜ਼ਾਬ ਖਿੱਚਦੇ ਕੰਮ ਤਾਰਿਆ। ਹੁਣ ਬਾਈ ਸਾਰਾ ਇਹ ਕੰਮ ਓਕੇ ਕਰਕੇ ਰੱਖ ਦੇਣਗੇ ਹਲਵਾਈ ਸਾਹਿਬ। ਨਾਲ ਤਾਇਆ ਜੀ ਦਾ ਬੇਟਾ ਤੇ ਨਾਲ ਤੁਸੀਂ ਸੀਰੇ ਨੂੰ ਤਾਂ ਜਾਣਦੇ ਹੋ। ਇੱਧਰ ਬਾਈ ਬੈਠਾ ਸੁਖਵਿੰਦਰ, ਵੱਡਾ ਭਾਈ ਮੇਰਾ। ਤੇ ਇੱਧਰ ਤਾਰੇ ਹਲਵਾਈ ਨਾਲ ਵੀ ਤੁਹਾਡੀ ਅੱਜ ਕਰਾਤੀ ਮੁਲਾਕਾਤ। ਵਰਾਇਟੀਆਂ ਪੂਰੀਆਂ ਬਣਾ ਰਹੇ ਫਿੰਗਰ ਫੁੰਗਰ। ਅੱਜ ਸਾਡੀ ਆਹ ਤੋਕੜ ਮੱਝ ਨੇ ਬਾਈ ਮੰਮੀ ਦਾ ਬਹੁਤ ਟਾਈਮ ਬਰਬਾਦ ਕਰਤਾ ਤੇ ਹਜੇ ਤੱਕ ਮਿਲੀ ਨਹੀਂ, ਧਾਰ ਧਾਰ ਦਿੱਤੀ ਅੱਜ ਨੇ। ਜਿੰਮੀ, ਕਿਵੇਂ?
ਆਪਣੀ ਤਾਂ ਵੀਡੀਓ ਬਣਾਉਂਦੇ।
ਹਾਂਜੀ, ਤਿਆਰੀਆਂ ਪੂਰੀਆਂ ਜ਼ੋਰਾਂ ਤੇ ਨੇ, ਤੁਹਾਨੂੰ ਬਿੰਦੇ ਨੂੰ ਦੱਸ ਰਿਹਾ। ਬੀਬੀ ਦਾ ਵੀ ਦਮ ਚੜ੍ਹਿਆ ਪੱਧਰ, ਮੈਂ ਸੁਨੇਲ ਜਾਤੀ।
ਬਾਹਲਾ ਦਮ ਚੜ੍ਹਿਆ ਪਿਆ ਅੱਜ ਭਾਈ, ਮੈਂ ਵਿਚਰ ਗਈ, ਡਰ ਗਈ। ਓਪਰਾ ਨੀ ਝੱਲਦੀ ਮੱਝ ਆਪਣੀ।
ਉਧਰ ਪਾਊਡਰ ਪਾ ਰਹੇ ਨੇ, ਅਮਨ ਹੋਰੀਂ ਦਾ ਵੀ ਜ਼ੋਰ ਲੱਗਿਆ ਹੋਇਆ ਬੀਹਾਂ ਬੂਹੀਆਂ ਦੀ ਸਫਾਈ ਕਰਨ ਦਾ। ਗੁਰਜੀਤ ਆ ਗਿਆ ਪੂਰੀ ਫਿਟਿੰਗ ਕਰਨ। ਗੁਰਜੀਤ, ਸਾਰੇ ਘਰ ਦੇ ਦੀਪ ਮਾਲਾ ਫੁੱਲ ਲੱਗ ਜੇ। ਠੀਕ ਹੈ। ਇੱਧਰ ਸਾਡੀਆਂ ਕੁੜੀਆਂ ਛਿੱਲ ਰਹੀਆਂ ਨੇ ਆਲੂ, ਦੋਨੇ ਬੇਟੀਆਂ ਮੇਰੀਆਂ। ਤੇ ਬੈਠਾ ਸਾਡਾ ਮਨਰਾਜ।
ਮੰਮੀ, ਕਿੱਥੇ ਕਿੱਥੇ ਲਵਾਉਣੀ ਆ?
ਜੋਤਰੀ ਵੀ ਭਾਈ ਹੁਣ ਡਿਊਟੀ ਆ ਗਈ ਬਿਜਲੀ ਸਮਾਰਨ ਤੇ।
ਪਹਿਲਾਂ ਆਹ ਪਰਦਾ ਲਾ ਦਿੰਦੇ ਆਪਾਂ।
ਮਨਵੀਰ ਦੇ ਬਰਥਡੇ ਦੀ ਤਿਆਰੀ ਤੁਹਾਨੂੰ ਦੱਸੀ ਨਾ ਪੂਰੀ ਹੋ ਰਹੀ ਹੈ। ਬੀਹਾਂ ਦੀ ਸਫਾਈ ਦੇਖੋ ਬਾਈ, ਸਵੇਰੇ ਵੀ ਬੀਹੀ ਸੀ, ਹੁਣ ਵੀ ਚਮਕਾਤੀਆਂ ਬੀਹਾਂ। ਇੱਧਰ ਸਾਡੇ ਆ ਰਹੇ ਨੇ ਗਵਾਂਢੀ ਭਤੀਜੇ ਸਾਡੇ। ਕਿਵੇਂ ਹੋ?
ਲੋਟ ਹੈ ਜੀ, ਤੁਸੀਂ ਦੱਸੋ?
ਠੀਕ ਹੈ, ਠੀਕ ਹੈ, ਵਧੀਆ। ਇੱਧਰ ਸਫਾਈਆਂ ਬਾਹਰਲੇ ਘਰ ਤੱਕ ਹੋ ਗਈਆਂ। ਗਰਦ ਠਾਤੀ, ਮਾੜਾ ਪਾਣੀ ਛਿੜਕ ਲਵਾ ਓਏ। ਗੁਰਜੀਤ ਵੀ ਬਾਈ, ਗੁਰਜੀਤ ਬਿਜਲੀ ਵਾਲਾ ਮੁੰਡਾ ਸਾਡੇ ਤੇ ਕੰਮ ਕਰਦਾ। ਇਹ ਹੁਣ ਲਾ ਰਿਹਾ ਪਰਦੇ, ਭਤੀਜਾ ਮੇਰਾ। ਇਹ ਪਰਦੇ ਦੀ ਸੈਟਿੰਗ ਕਰ ਰਿਹਾ ਬਾਈ।
ਟੈਂਟ, ਲੜੀਆਂ, ਪਲੰਬਰਿੰਗ, ਸਾਰਾ ਕੁਝ ਹੀ ਆ ਗਏ ਨੇ ਬੰਦ।
ਠੀਕ ਆ, ਠੀਕ ਆ। ਚਲੋ ਬਾਈ, ਅੱਜ ਦੇ ਵਲੌਗ ਤੁਹਾਨੂੰ ਇੰਨੇ ਦਿਖਾਉਣੇ ਆ। ਇਸ ਤੋਂ ਬਾਅਦ ਲਗਾਤਾਰ ਕੰਟੀਨਿਊ ਵਲੌਗ ਆਉਣਗੇ ਸਾਰੇ ਵੀ, ਇਹਦੇ ਨਾਲ ਨਾਲ ਜੁੜਵੇਂ ਜੁੜਵੇਂ ਪੰਜ ਜਾਂ ਛੇ ਵਲੌਗਾਂ ਸਾਰੀ ਤੁਹਾਨੂੰ ਜਿਹੜੀ ਪ੍ਰੋਗਰਾਮ ਦੀ ਕਹਾਣੀਆਂ ਦਿਖਾ ਦਾਂਗੇ। ਬਣੇ ਰਹੋ ਵੀਡੀਓ ਨਾਲ, ਦੇਖੀ ਜਾਇਓ ਸਾਰੇ। Thank you, ਧੰਨਵਾਦ ਜੀ।